ਇਹ ਉਸਤਤ ਉਹਨਾਂ ਨੇ ਕਲਯੁਗ ਦਾ ਜਹਾਜ਼ ਕਹਿ ਕੇ ਕੀਤੀ ਹੈ ਕਿ ਕਲਯੁਗ ਜਹਾਜ਼ ਅਰਜਨ ਗੁਰੂ ਗੁਰੂ ਅਰਜਨ ਦੇ ਪਾਤਸ਼ਾਹ ਜੀ ਕਲਯੁਗ ਦੇ ਵਿੱਚ ਜਹਾਜ਼ ਨੇ ਜਿਵੇਂ ਅਸੀਂ ਜਹਾਜ਼ ਦਾ ਸਫ਼ਰ ਤੈਅ ਕਰਕੇ ਸਮੁੰਦਰਾਂ ਤੋਂ ਪਾਰ ਲੰਘ ਕੇ ਦੂਜੇ ਦੇਸ਼ ਤੇ ਵਿੱਚ ਚਲੇ ਜਾਂਦੇ ਹਾਂ ਜਿਹੜਾ ਕੋਈ ਗੁਰੂ ਅਰਜੁਨ ਦੇ ਪਤਸ਼ਾਹ ਜੀ ਦੇ ਪਵਿੱਤਰ ਪਾਵਨ ਚਰਨਾਂ ਦਾ ਧਿਆਨ ਧਾਰਨ ਕਰੇਗਾ ਉਹ ਇਸ ਭਵ ਸਾਗਰ ਤੋਂ ਇਸ ਲੋਕ ਤੋਂ ਪਰਲੋਕ ਵਿੱਚ ਪਹੁੰਚੇਗਾ ਇਸ ਭਵ ਸਾਗਰ ਤੋਂ ਬੜੀ ਆਸਾਨੀ ਦੇ ਨਾਲ ਪਾਰ ਹੋ ਜਾਏਗਾ ਗੁਰੂ ਅਰਜੁਨ ਦੇ ਪਤਸ਼ਾਹ ਜਿਹਦਾ ਜੇ ਨਾਮ ਲਿਆ ਮੁੱਖ ਪਵਿੱਤਰ ਹੁੰਦਾ ਤੇ ਇਹਦੇ ਅਸੀਂ ਇਤਿਹਾਸ ਨੂੰ ਜੇ ਪੜ ਕੇ ਵੇਖੀਏ ਤੇ ਬੇਹੰਤ ਪਾਤਸ਼ਾਹ ਦੇ ਮਹਾਨ ਗੁਰਸਿੱਖ ਨੇ ਜਿਨ੍ਹਾਂ ਤੇ ਸਤਿਗੁਰਾਂ ਨੇ ਬੜੀਆਂ ਰਹਿਮਤਾਂ ਤੇ ਬਖਸ਼ਿਸ਼ਾਂ ਕੀਤੀਆਂ ਹਜ਼ੂਰ ਨੇ ਪੰਜ ਸਰੋਵਰਾਂ ਦੀ ਰਚਨਾ ਕੀਤੀ ਜਦੋਂ ਪਾਤਸ਼ਾਹ ਧਨਗੁਰੂ ਅਰਜੁਨ ਦੇਵ ਸਾਹਿਬ ਤਰਨ ਤਾਰਨ ਸਾਹਿਬ ਦੀ ਉਸ ਪਵਿੱਤਰ ਧਰਤੀ ਤੇ ਸਰੋਵਰ ਦੀ ਖੁਦਾਈ ਕਰਵਾ ਰਹੇ ਆ ਤੇ ਉਸ ਸਰੋਵਰ ਦੀ ਖੁਦਾਈ ਦੇ ਵਿੱਚ ਬੇਅੰਤ ਗੁਰਸਿੱਖ ਆਪਣਾ ਯੋਗਦਾਨ ਤੇ ਹਿੱਸਾ ਪਾਉਂਦੇ ਕਈਆਂ ਕਈਆਂ ਗੁਰਸਿੱਖਾਂ ਦਾ ਇਨਾ ਨੇਮ ਸੀ ਇਨਾ ਪ੍ਰੇਮ ਸੀ ਆਉਂਦੇ ਕਈ ਦਿਨ ਰਹਿ ਕੇ ਜਾਂਦੇ ਤੇ ਕਈਆਂ ਦਿਨਾਂ ਤੋਂ ਬਾਅਦ ਸਤਿਗੁਰੂ ਗੁਰੂ ਗਰੀਬ ਨਿਵਾਜ ਤੋਂ ਆਗਿਆ ਲੈ ਕੇ ਫਿਰ ਵਾਪਸ ਚਲੇ ਜਾਂਦੇ ਤਰਨ ਤਰਨ ਸਾਹਿਬ ਦੇ ਨਾਲ 7-8 ਕਿਲੋਮੀਟਰ ਤੇ ਇੱਕ ਪਿੰਡ ਪੈਂਦਾ ਚੰਬਲ ਚੰਬਲ ਨਗਰ ਦੇ ਵਸਨੀਕ ਗੁਰੂਦੇਵ ਦੇ ਪਿਆਰ ਵਾਲੇ ਗੁਰਸਿੱਖ ਨੇ ਭਾਈ ਸਿੱਧ ਸਰਸਾਈ ਜੀ ਉਹਨਾਂ ਦਾ ਨਾਮ ਹੈ ਉਹਨਾਂ ਦਾ ਨਾਮ ਬਹੁਤ ਕਮਾਲ ਦਾ ਸੀ ਜਦੋਂ ਮਹਾਰਾਜ ਜੀ ਸਰੋਵਰ ਦੀ ਖੁਦਾਈ ਕਰਾ ਰਹੇ ਐ ਤੇ ਗੁਰੂ ਅਰਜੁਨ ਦੇ ਪਾਤਸ਼ਾਹ ਜਗਤ ਗੁਰੂ ਦੇ ਪਾਵਨ ਪਵਿੱਤਰ ਸਰੋਵਰ ਦੀ ਖੋਰੀ ਖੁਦਾਈ ਦੇ ਵਿੱਚ ਭਾਈ ਸਿੱਧ ਸੰਸਾਈ ਜੀ ਆਪਣਾ ਯੋਗਦਾਨ ਪਾਇਆ ਕਰਦੇ। ਉਹਨਾਂ ਦਾ ਨੇਮ ਕੀ? ਉਹਨਾਂ ਪ੍ਰਸ਼ਾਦਾ ਪਾਣੀ, ਜਲ ਪਾਣੀ ਆਪਣੇ ਘਰੋ ਛਕਣਾ ਤੇ ਸੇਵਾ ਕਰਨੀ ਸਤਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਅਸਥਾਨ ਤੇ ਸਰੋਵਰ ਤੇ। ਜਲ ਪਾਣੀ ਕਦੀ ਗੁਰੂ ਕੇ ਲੰਗਰਾਂ ਵਿੱਚੋਂ ਨਹੀਂ ਛਕਿਆ। ਸਤਗੁਰੂ ਜੀ ਦਾ ਪਾਵਨ ਦਰਬਾਰ ਸਜਿਆ ਜਿਵੇਂ ਆਪਾਂ ਸੰਗਤੀ ਰੂਪ ਵਿੱਚ ਹਜ਼ੂਰ ਦੇ ਚਰਨਾਂ ਵਿੱਚ ਬੈਠੇ ਹਾਂ ਇਸੇ ਤਰ੍ਹਾਂ ਸੰਗਤ ਸੱਜ ਕੇ ਬੈਠੀ ਹੈ ਸੰਗਤ ਦੇ ਵਿੱਚ ਇੱਕ ਪਾਤਸ਼ਾਹ ਗੁਰੂ ਗਰੀਬ ਨਿਵਾਜ ਜੀ ਦੇ ਦਰਸ਼ਨ ਪਰਸਨ ਵਾਸਤੇ ਸਾਤ ਸੰਗਤ ਇੱਕ ਕੋੜ ਦੇ ਰੋਗ ਦੇ ਨਾਲ ਭਰਿਆ ਹੋਇਆ ਕੋੜੀ ਆ ਗਏ ਹੁਣ ਇੱਥੇ ਕਿਸੇ ਨੂੰ ਵਰਜਿਆ ਨਹੀਂ ਜਾ ਸਕਦਾ ਵੇ ਤੈਨੂੰ ਦਰਸ਼ਨ ਕਰਨ ਦਾ ਕੋਈ ਹੱਕ ਨਹੀਂ ਤੂੰ ਗੁਰਦੇਵ ਦੇ ਇੱਥੇ ਹਰ ਇੱਕ ਆਵੇ ਜਿਹੜਾ ਕੋਈ ਪ੍ਰੇਮ ਭਾਵਨਾ ਨਾਲ ਆਏਗਾ ਪਾਤਸ਼ਾਹ ਜੀ ਦੇ ਦਰ ਤੋਂ ਨਿਵਾਜਿਆ ਜ਼ਰੂਰ ਜਾਏਗਾ ਜਿਸ ਵਕਤ ਉਹ ਕੋੜੀ ਖਜੂਰ ਦੇ ਪਾਵਨ ਦਰਬਾਰ ਵਿੱਚ ਆਇਆ ਮਹਾਰਾਜ ਜੀ ਨੇ ਆਪਣੇ ਮੁਖਾਰਬਿੰਦ ਚੋਂ ਬਚਨ ਕੀਤੇ ਉਹ ਕਹਿੰਦਾ ਮਹਾਰਾਜ ਇਹ ਤਨ ਤੇ ਕੋੜ ਦਾ ਰੂਪ ਬੜਾ ਬੜਾ ਸਮਾਂ ਪਾਤਸ਼ਾਹ ਜੀ ਇਸ ਰੋਗ ਦੇ ਵਿੱਚ ਤੜਪਦਿਆਂ ਵਿਲਕਦਿਆਂ ਲੰਘ ਜਾਂਦੀ ਹੈ ਕਿਉਂ ਕਿ ਕਿਉਂਕਿ ਇਹ ਤਾਂ ਪੱਕਾ ਰੋਗ ਹੈ ਹਜ਼ੂਰ ਨੇ ਪਾਵਨ ਬਾਣੀ ਵਿੱਚ ਦੀਪਾਲ ਚੰਦ ਦੇ ਪਰਥਾਏ ਸ਼ਬਦ ਉਚਾਰਨ ਕੀਤਾ ਨਾ ਤਨਾਸਰੀ ਰਾਗ ਵਿੱਚ ਅਸੀਂ ਪੜਦੇ ਹਾਂ ਜੈ ਤਨ ਬਾਣੀ ਵਿਸਰ ਜਾਏ ਜਿਉਂ ਪੱਕਾ ਰੋਗੀ ਵਿਲ ਲਾਹੀ ਇਹ ਤਾਂ ਪੱਕਾ ਰੋਗ ਹੈ ਉਹ ਜਦੋਂ ਪਾਤਸ਼ਾਹ ਗੁਰੂ ਗਰੀਬ ਨਿਵਾਜ ਜੀ ਦੇ ਦਰਬਾਰ ਵਿੱਚ ਆਇਆ ਉਹਨੇ ਬੇਨਤੀ ਕੀਤੀ ਮਹਾਰਾਜ ਇਹ ਤਨ ਨੂੰ ਜਿਹੜਾ ਰੋਗ ਲੱਗਿਆ ਬੜੀ ਪੀੜਾ ਬੜੀ ਇਹਦੀ ਤਕਲੀਫ ਤੁਸੀਂ ਮਿਹਰ ਕਰੋ ਹਜੂਰ ਤਰਸ ਦੇ ਘਰ ਵਿੱਚ ਆਏ ਮਹਾਰਾਜ ਜੀ ਨੇ ਬੈਠੀ ਸੰਗਤ ਨੂੰ ਆਵਾਜ਼ ਦਿੱਤੀ ਕੋਈ ਸੰਗਤ ਵਿੱਚ ਐਸਾ ਗੁਰਮੁਖ ਪਿਆਰਾ ਬੈਠਾ ਹੈ ਜਿਹੜਾ ਸੇਵਾ ਵੀ ਕਰਦਾ ਹੈ ਜਿਹੜਾ ਸੇਵਾ ਵਿੱਚ ਸਾਰਾ ਸਾਰਾ ਦਿਨ ਬਤੀਤ ਕਰ ਜਾਂਦਾ ਤੇ ਜਲ ਪਾਣੀ ਵੀ ਆਪਣੇ ਘਰੋਂ ਛੱਕਦਾ ਹੁਣ ਪਾਤਸ਼ਾਹ ਨੂੰ ਕਿਸੇ ਦੱਸਿਆ ਥੋੜਾ ਸੀ ਵੀ ਮਹਾਰਾਜ ਜੀ ਆਪ ਜੀ ਦਾ ਇਹ ਪਿਆਰ ਵਾਲਾ ਸਿੱਖ ਹੈ ਭਾਈ ਸਿੱਧ ਸਰਸਾਈ ਚੰਬਲ ਤੋਂ ਆਉਂਦਾ ਜਲ ਪਾਣੀ ਘਰੋਂ ਛੱਕ ਕੇ ਆਉਂਦਾ ਸੇਵਾ ਇੱਥੇ ਕਰਦਾ ਦੱਸਿਆ ਨਹੀਂ ਸੀ ਕਿਸੇ ਨੇ ਹਜ਼ੂਰ ਤਾਂ ਅੰਤਰਜਾਮੀ ਜਾਣਦੇ ਨੇ ਸਾਥ ਸੰਗਤ ਮਹਾਰਾਜ ਜੀ ਪਹਿਲੀ ਆਵਾਜ਼ ਦਿੰਦੇ ਆ ਸੰਗਤ ਵੱਲ ਨੂੰ ਮੁਖ ਕਰਕੇ ਸੰਗਤ ਵਿੱਚ ਐਸਾ ਕੋਈ ਪ੍ਰੇਮ ਵਾਲਾ ਪਿਆਰ ਵਾਲਾ ਗੁਰਸਿੱਖ ਬੈਠਾ ਹੈ ਜਿਹੜਾ ਸੇਵਾ ਸਰੋਵਰ ਦੀ ਕਰਦਾ ਟੋکریاں ਇੱਥੇ ਢੋਂਦਾ ਤੇ ਜਲ ਪਾਣੀ ਆਪਣੇ ਘਰੋਂ ਛੱਕ ਕੇ ਆਉਂਦਾ ਉਹ ਉੱਠ ਕੇ ਖੜਾ ਹੋ ਵੀ ਭਾਈ ਸਿੱਧ ਸਰਸਾਈ ਬਿਲਕੁਲ ਪਿੱਛੇ ਬੈਠੇ ਸਨ ਮਹਾਰਾਜ ਜੀ ਦੀ ਆਵਾਜ਼ ਤਾਂ ਕੰਨਾਂ ਵਿੱਚ ਪੈ ਗਈ ਵੀ ਖਜੂਰ ਕੀ ਕਹਿ ਰਿਹਾ ਵੀ ਕੋਈ ਸੇਵਾਦਾਰ ਹੁੰਦਾ ਹੈ ਸੇਵਾ ਇੱਥੇ ਕਰਦਾ ਟੋਕਰੀਆਂ ਇੱਥੇ ਢੋਂਦਾ ਤੇ ਜਲ ਪਾਣੀ ਸੁਬਾ ਦਾ ਸ਼ਾਮ ਦਾ ਆਪਣੇ ਘਰੋਂ ਸ਼ੱਕਦਾ ਗੁਰੂ ਘਰ ਦੇ ਵਿੱਚੋਂ ਲੰਗਰ ਪਾਣੀ ਨਹੀਂ ਸ਼ੱਕਦਾ ਕੌਣ ਖੈ ਐਸਾ ਉੱਠੇ ਭਾਈ ਸਿੱਧ ਜੀ ਇੰਨੇ ਪ੍ਰੇਮ ਵਾਲੇ ਸੀ ਉੱਠੇ ਨਾ ਜੀ ਉਹਨਾਂ ਕਿਆ ਮਣਾ ਇੱਥੇ ਹੰਕਾਰ ਕਾਦਾ ਆਪਾਂ ਕੱਲੇ ਥੋੜਾ ਕੋਈ ਖੋਰ ਵੀ ਤਾਂ ਗੁਰੂ ਕੇ ਇਸ ਪਿਆਰ ਵਾਲੀ ਸੰਗਤ ਵਿੱਚ ਬੈਠਾ ਹੋ ਸਕਦਾ ਜਿਹੜਾ ਜਲ ਪਾਣੀ ਘਰੋਂ ਛੱਕਦਾ ਹੋਵੇ ਸਰੋਵਰ ਦੀ ਸੇਵਾ ਇੱਥੇ ਕਰਦਾ ਹੋਵੇ ਟੋਕਰੀਆਂ ਇੱਥੇ ਟੋਂਦਾ ਹੋਵੇ ਆਪਾਂ ਕੱਲੇ ਥੋੜਾ ਉਹਦੀ ਨਾਂ ਉੱਠੇ ਹਜ਼ੂਰ ਨੇ ਜਦੋਂ ਵੇਖਿਆ ਵੀ ਉੱਠ ਕੇ ਖੜੇ ਨਹੀਂ ਹੋਏ ਮਹਾਰਾਜ ਜੀ ਨੇ ਦੂਜੀ ਵਾਰੀ ਫੇਰ ਆਵਾਜ਼ ਦਿੱਤੀ ਕਹਿੰਦੇ ਭਾਈ ਇੱਥੇ ਇੱਕ ਪਿਆਰ ਵਾਲਾ ਗੁਰਸਿੱਖ ਬੈਠਾ ਹੈ ਜਿਹੜਾ ਸੇਵਾ ਇੱਥੇ ਕਰਦਾ ਟੋکریاں ਇੱਥੇ ਢੋਂਦਾ ਜਲ ਪਾਣੀ ਘਰੇ ਛੱਕਦਾ ਉੱਠ ਕੇ ਖੜਾ ਹੋਵੇ ਜਦੋਂ ਦੂਜੀ ਵਾਰੀ ਸਹਿਬ ਨੇ ਕਿਹਾ ਭਾਈ ਸਿੱਧ ਜੀ ਫੇਰ ਨਾ ਉੱਠੇ ਤੀਜੀ ਵਾਰੀ ਮਹਾਰਾਜ ਫੇਰ ਆਵਾਜ਼ ਜੀ ਦਿੰਦੇ ਆ ਸਾਥ ਸੰਗਤ ਉਹ ਅੰਦਰੋਂ ਇਹੀ ਆਪਣੇ ਆਪ ਨੂੰ ਕਹਿੰਦਾ ਸੰਕੋਚ ਲੈਂਦਾ ਮਨਾ ਆਪਣੇ ਤੋਂ ਕੋਈ ਹੋਰ ਵੀ ਉੱਪਰ ਹੋ ਸਕਦਾ ਆਪਾ ਕੱਲੇ ਨਹੀਂ ਸਾਤ ਸੰਗਤ ਜਦੋਂ ਚੌਥੀ ਵਰੀ ਪਾਤਸ਼ਾਹ ਨੇ ਬਚਨ ਕਹੇ ਨਾ ਪੰਚਮ ਪਾਤਸ਼ਾਹ ਧੰਗੁਰੂ ਅਰਜੁਨ ਦੇਵ ਸਾਹਿਬ ਜਿਨ੍ਹਾਂ ਦੀ ਸਿਫਤ ਪੱਟਾ ਨੇ ਕਿਹਾ ਕਿ ਕਲਯੁਗ ਜਹਾਜ ਅਰਜਨ ਗੁਰੂ ਜਿਨ੍ਹਾਂ ਪਰਥਾਏ ਪੱਟ ਸਹਿਬਾਨ ਕਹਿੰਦੇ ਆ ਵੀ ਜਪਿਓ ਜਿਨ ਅਰਜਨ ਦੇਵ ਗੁਰੂ ਕਿੰਡੀ ਵੱਡੀ ਵਡਿਆਈ ਦਿੱਤੀ ਜਦੋਂ ਖਜ਼ੂਰ ਪੰਚਮ ਪਾਤਸ਼ਾਹ ਨੇ ਚੌਥੀ ਵਰੀ ਆਵਾਜ਼ ਦਿੱਤੀ ਤੇ ਹੁਣ ਆਵਾਜ਼ ਦਿੰਦਿਆਂ ਸਾਰੇ ਇੱਕ ਬਚਨ ਕਿਹਾ ਕਹਿੰਦੇ ਭਾਈ ਉਹ ਪ੍ਰੇਮ ਵਾਲਾ ਪਿਆਰ ਵਾਲਾ ਗੁਰਸਿੱਖ ਆਪਣੇ ਆਪ ਖੜਾ ਹੋਵੇਗਾ ਕਿ ਅਸੀਂ ਨਾਮ ਲੈ ਕੇ ਖੜਾ ਕਰੀ ਹੁਣ ਪਾਤਸ਼ਾਹ ਨੇ ਜਦੋਂ ਆਵਾਜ਼ ਦਿੱਤੀ ਤੇ ਸਾਧ ਸੰਗਤ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਆਵਾਜ਼ ਸੁਣ ਕੇ ਭਾਈ ਸਿੱਧ ਸਰਸਾਈ ਜੀ ਸਹਿਜੇ ਖੜੇ ਹੋ ਕੇ ਪਾਤਸ਼ਾਹ ਦੇ ਸਾਹਮਣੇ ਕਿਉਂ ਮਹਾਰਾਜ ਨੇ ਕਹਿ ਦਿੱਤਾ ਸੀ ਬਿਤੇ ਆਪਣੇ ਆਪ ਨਾ ਉੱਠੇ ਅਸੀਂ ਆਵਾਜ਼ ਦੇ ਕੇ ਨਾਮ ਲੈ ਕੇ ਉਠਾ ਲੈਣ ਫਿਰ ਵੀ ਤਾਂ ਉੱਠਣਾ ਹੀ ਪੈਣਾ ਸਾਧ ਸੰਗਤ ਬਾਜ ਪਾਤਸ਼ਾਹ ਜੀ ਦੇ ਸਾਹਮਣੇ ਆ ਕੇ ਮਹਾਰਾਜ ਜੀ ਦੇ ਹੱਥ ਜੋੜ ਲੈ ਹਜ਼ੂਰ ਕਹਿੰਦੇ ਇਹ ਹੈ ਸਾਡਾ ਪਿਆਰ ਵਾਲਾ ਗੁਰਸਿੱਖ ਜਲ ਪਾਣੀ ਘਰੋਂ ਛੱਕਦਾ ਹੈ ਗੁਰੂ ਕੇ ਲੰਗਰਾਂ ਵਿੱਚ ਨਹੀਂ ਟੋکریاں ਢੋਂਦਾ ਤੇ ਪਾਤਸ਼ਾਹ ਕਹਿੰਦੇ ਇਥੇ ਕੇਵਲ ਇਹ ਨਹੀਂ ਵੀ ਪੰਜ ਸੱਤ ਟੋਕਰੀਆਂ ਛੁੱਟੀਆਂ ਤੇ ਉਸ ਤੋਂ ਬਾਅਦ ਨਹੀਂ ਪਾਤਸ਼ਾਹ ਕਹਿੰਦੇ ਸਵੇਰ ਤੋਂ ਆਉਂਦਾ ਸ਼ਾਮ ਤੱਕ ਟੋਕਰੀਆਂ ਢੋਂਦਾ ਰਹਿੰਦਾ ਤੇ ਜਦੋਂ ਸ਼ਾਮ ਨੂੰ ਜਾ ਕੇ ਪ੍ਰਸ਼ਾਦਾ ਪਾਣੀ ਛਕਣ ਦੀ ਵਾਰੀ ਆਉਂਦੀ ਤੇ ਫਿਰ ਘਰੇ ਜਾ ਕੇ ਛਕਦਾ ਹੁਣ ਮਹਾਰਾਜ ਜਦੋਂ ਇਸ ਤਰ੍ਹਾਂ ਬਚਨ ਕਹਿੰਦੇ ਆ ਤੇ ਸਾਧ ਸੰਗਤ ਉਸ ਗੁਰਸਿੱਖ ਨੂੰ ਪਾਤਸ਼ਾਹ ਨੇ ਬਚਨ ਕਰਕੇ ਆਖਿਆ ਭਾਈ ਸਿੱਧ ਸਰਸਾਈ ਜੀ ਤੁਸੀਂ ਇਸ ਕੋੜੀ ਦੇ ਤਨ ਦੇ ਨਾਲ ਕਿਉਂਕਿ ਕੋੜ ਦੇ ਨਾਲ ਉਹਦਾ ਤਨ ਭਰਿਆ ਮਹਾਰਾਜ ਕਹਿੰਦੇ ਇਸ ਕੋੜੀ ਦੇ ਤਨ ਦੇ ਨਾਲ ਆਪਣਾ ਪੱਲਾ ਸੁਹਾਓ ਜਿਹੜਾ ਉਹਨਾਂ ਦੇ ਗਲ ਵਿੱਚ ਆ ਹਜੂਰੀਆ ਆਪਾਂ ਸਾਰੇ ਮਹਾਰਾਜ ਕਹਿੰਦੇ ਵੀ ਇਸ ਕੋੜੀ ਦੇ ਤਨ ਦੇ ਨਾਲ ਤੁਸੀਂ ਆਪਣਾ ਪੱਲਾ ਸੁਹਾਓ ਇਹਦਾ ਰੋਗ ਕਟਿਆ ਜਾਏਗਾ ਉਸ ਗੁਰਸਿੱਖ ਨੇ ਇੱਕ ਵਾਰੀ ਤੇ ਖਰਾਨੀ ਹੋਈ ਅੱਗੋਂ ਕਿਹਾ ਮਹਾਰਾਜ ਵਡਿਆਈਆਂ ਆਪ ਜੀ ਦੀਆਂ ਨੇ ਠੀਕ ਤੁਸਾਂ ਕਰਨਾ ਹੈ ਮਹਾਰਾਜ ਮੇਰੇ ਵਿਚਾਰੇ ਦੇ ਵਿੱਚ ਕੀ ਪਾਤਸ਼ਾਹ ਤੁਸੀਂ ਆਪ ਹੀ ਕਿਰਪਾ ਕਰਕੇ ਇਹਦਾ ਤਨ ਠੀਕ ਕਰ ਦਿਓ ਮੇਰੇ ਵਿਚਾਰੇ ਵਿੱਚ ਹੈ ਕਿ ਮੇਰੇ ਪੱਲੇ ਵਿੱਚ ਨਾਲ ਕੀ ਪਣ ਮਹਾਰਾਜ ਕਹਿੰਦੇ ਨਹੀਂ ਤੁਸੀਂ ਇਹਦੇ ਤਨ ਦੇ ਨਾਲ ਪੱਲਾ ਸੁਹਾਓ ਜਦੋਂ ਪਾਤਸ਼ਾਹ ਨੇ ਬਚਨ ਕੀਤਾ ਨਾ ਉਹਨੇ ਸਾਤਸੰਗਤ ਆਪਣਾ ਪੱਲਾ ਫਿਰ ਉਸ ਕੋੜੀ ਦੇ ਤਨ ਦੇ ਨਾਲ ਸੁਹਾਇਆ ਜਿਵੇਂ ਸੁਹਾਇਆ ਹੁਣ ਤਰਕਵਾਦੀ ਲੋਕ ਕਹਿਣਗੇ ਜੀ ਇਹ ਤਰਕ ਕਰਨ ਵਾਲੇ ਵੀ ਇਹ ਕਿਵੇਂ ਹੋ ਸਕਦਾ ਹੈ ਸਾਤਸੰਗਤ ਮਹਾਰਾਜ ਜੀ ਨੇ ਅੱਗੇ ਵਡਿਆਈ ਹੋਰ ਦੇਣੀ ਹੈ ਵੇਖਿਓ ਭਾਈ ਸਿੱਧ ਸਰਸਾਈ ਨੇ ਜਦੋਂ ਪੱਲਾ ਛੁਖਾਇਆ ਉਹਦੇ ਤਨ ਦਾ ਰੋਗ ਕਟਿਆ ਗਿਆ ਜੀ ਬਿਲਕੁਲ ਤਨ ਤੰਦਰੁਸਤ ਹੋ ਗਿਆ ਕੋੜ ਦਾ ਰੋਗ ਸਰੀਰ ਤੋਂ ਚਲਿਆ ਗਿਆ ਨਾਲ ਪਾਤਸ਼ਾਹ ਨੇ ਬਚਨ ਕਿਹਾ ਕਹਿੰਦੇ ਅਸੀਂ ਤੁਹਾਡੇ ਤੇ ਕਿਰਪਾ ਕੀਤੀ ਹੈ ਤੁਸੀਂ ਹੁਣ ਰੋਗੀਆਂ ਦੇ ਰੋਗ ਦੂਰ ਕਰਿਆ ਕਰੋ ਗੁਰਸਿੱਖ ਨਿਮਰਤਾ ਵਾਲਾ ਪਿਆਰ ਵਾਲਾ ਕਹਿੰਦਾ ਮਹਾਰਾਜ ਕੈਸੀਆਂ ਵਡਿਆਈਆਂ ਦੇ ਰਹੇ ਹੋ ਇਹ ਤਨ ਦੀ ਬਿਮਾਰੀ ਹੈ ਚੇਤ ਪਾਤਸ਼ਾਹ ਜੀ ਕੋੜ ਦੀ ਇਹ ਸਰੀਰ ਦੇ ਨਾਲ ਖਵਾ ਦੇ ਨਾਲ ਫੈਲਦੀ ਹੈ ਇਹ ਪਾਤਸ਼ਾਹ ਜੀ ਇੰਨੀ ਬਿਮਾਰੀ ਦੇ ਵੱਧ ਗਈ ਤੇ ਮੈਂ ਗਰੀਬ ਸਿੱਖ ਕਿਵੇਂ ਇਹਨਾਂ ਪਿਆਰ ਵਾਲੇ ਆਪ ਜੀ ਦੇ ਇਹਨਾਂ ਕੋੜੀਆਂ ਦੀ ਸੇਵਾ ਕਰਿਆ ਕਰੂੰ ਕਿਵੇਂ ਇਹਨਾਂ ਨੂੰ ਜਲ ਪਾਣੀ ਸ਼ਿਕਾਇਆ ਕਰੂੰ ਮੇਰੇ ਕੋਲ ਜਲ ਪਾਣੀ ਛਕਾਉਣ ਦੀ ਸਮਰੱਥਾ ਨਹੀਂ ਪਾਤਸ਼ਾਹ ਕਹਿੰਦੇ ਨਹੀਂ ਤੇਰੇ ਪਰਿਵਾਰ ਦੇ ਵਿੱਚੋਂ ਕੋਈ ਵੀ ਪਾਤਸ਼ਾਹ ਕਹਿੰਦੇ ਕੋੜੀ ਦੇ ਜਦੋਂ ਤਨ ਦੇ ਨਾਲ ਪੱਲਾ ਸੁਹਾਦਿਆ ਕਰੇਗਾ ਪਾਤਸ਼ਾਹ ਕਹਿੰਦੇ ਉਹਦਾ ਰੋਗ ਕਟਿਆ ਜਾਏਗਾ ਨਾਲ ਪਾਤਸ਼ਾਹ ਕਹਿੰਦੇ ਭਾਈ ਇਹ ਵੀ ਚਿੰਤਾ ਨਹੀਂ ਕਰਨੀ ਵੀ ਜਲ ਪਾਣੀ ਮੈਂ ਕਿੱਥੋਂ ਸ਼ਕਾऊं ਮਹਾਰਾਜ ਸਾਹਿਬ ਪਿਆਰ ਨਾਲ ਬਚਨ ਕਰਕੇ ਕਹਿੰਦੇ ਜਿਹੜਾ ਵੀ ਤਨ ਦਾ ਰੋਗ ਦੂਰ ਕਰਵਾਉਣ ਵਾਸਤੇ ਆਇਆ ਕਰੇਗਾ ਉਹ ਤੇਰੇ ਘਰ ਦਾ ਜਲ ਪਾਣੀ ਨਹੀਂ ਛਕਿਆ ਕਰੇਗਾ ਅੱਜ ਵੀ ਤੁਸੀਂ ਉਸ ਪਾਵਨ ਸਥਾਨ ਦੇ ਤਰਨ ਤਰਨ ਸਾਹਿਬ ਦੇ ਕੋਲੇ ਨਗਰ ਪੈਂਦਾ ਚੰਬਲਪਿੰਡ 7-8 ਕਿਲੋਮੀਟਰ ਦੀ ਦੂਰੀ ਤੇ ਸਥਾਨ ਬਣਿਆ ਉੱਥੇ ਮਹਾਨ ਗੁਰਸਿੱਖ ਦੇ ਨਾਮ ਤੇ ਭਾਈ ਸਿੱਧ ਸਰਸਾਈ ਜੀ 사ਤਸੰਗਤ ਅੱਜ ਵੀ ਸਰੀਰ ਤੇ ਜਿਨ੍ਹਾਂ ਦੇ ਰੋਗ ਹੁੰਦਾ ਨਾ ਸਕਿਨ ਦੇ ਬੜੇ ਸਾਰੇ ਰੋਗ ਚੱਲ ਰਹੇ ਆ ਅੱਜ ਵੀ ਜਦੋਂ ਜਾ ਕੇ ਉੱਥੇ ਭਾਈ ਸਿੱਧ ਜੀ ਦੇ ਪਰਿਵਾਰ ਦੇ ਵਿੱਚੋਂ ਜਦੋਂ ਕੋਈ ਉਹਦੇ ਪੱਲਾ ਸੁਹਾ ਦਿੰਦਾ ਹੈ ਤੇ ਉਹਦੇ ਤਨ ਦਾ ਅੱਜ ਵੀ ਸੰਗਤਾਂ ਦੇ ਤਨ ਦਾ ਜਿਹੜਾ ਰੋਗ ਉਹ ਦੂਰ ਹੋ ਰਿਹਾ ਹੈ ਅੱਜ ਵੀ ਕਿਰਪਾ ਵਰਤ ਰਹੀ ਹੈ ਕਿਉਂਕਿ ਇਹ ਮੈਂ ਬੇਨਤੀ ਤਾਂ ਕੀਤੀ ਵੀ ਉਸ ਮਹਾਨ ਪਾਤਸ਼ਾਹ ਗੁਰੂ ਅਰਜੁਨ ਦੇਵ ਸਾਹਿਬ ਜੀ ਦੀ ਜਿਹੜੀ ਸਿਫਤ ਪਟਾਣੇ ਇਹ ਕਹਿ ਕੇ ਕੀਤੀ ਨਾ ਜਿਹੜਾ ਗੁਰੂ ਅਰਜੁਨ ਦੇਵ ਸਾਹਿਬ ਨੂੰ ਜਪੇਗਾ ਉਹ ਗਰਬ ਦੀਆਂ ਜੂਨਾ ਵਿੱਚ ਨਹੀਂ ਆਏਗਾ ਜਿਹੜਾ ਕੋਈ ਗੁਰੂ ਅਰਜੁਨ ਦੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਤਾਰਨ ਕਰੇਗਾ ਉਹ ਇਸ ਭਵ ਸਾਗਰ ਤੋਂ ਪਾਰ ਲੰਗੇਗਾ ਤੇ ਸਾత్సੰਗਤ ਅੱਜ ਵੀ ਉਹ ਮਹਾਨ ਬਖਸ਼ਿਸ਼ਾਂ ਮਹਾਨ ਵੜਿਆਈਆਂ ਗੁਰਸਿੱਖਾਂ ਤੇ ਜਿੰਨਾ ਤੇ ਪਾਤਸ਼ਾਹ ਨੇ ਕੀਤੀਆਂ ਉਹ ਅੱਜ ਵੀ ਵਰਤੀ ਜਾਂਦੀਆਂ ਅੱਜ ਵੀ ਉੱਥੇ ਬਹੁਤ ਸਾਰੀਆਂ ਸੰਗਤਾਂ ਆਪਣੇ ਤਨ ਦਾ ਰੋਗ ਦੂਰ ਕਰਵਾਉਣ ਵਾਸਤੇ ਜਾਂਦੀਆਂ ਜਲ ਪਾਣੀ ਉਥੋਂ ਨਹੀਂ ਛੱਕਦੀਆਂ ਅੱਜ ਵੀ ਨਹੀਂ ਛੱਕਦੀਆਂ ਉਹ ਜਲ ਪਾਣੀ ਆਪਣਾ ਨਾਲ ਲੈ ਕੇ ਜਾਂਦੀਆਂ ਜਾਂ ਘਰ ਆ ਕੇ ਛੱਕਦੀਆਂ ਬਸ ਸਿਰਫ ਉੱਥੇ ਜਾ ਕੇ ਉਹ ਪੱਲਾ ਤਨ ਨੂੰ ਲਾ ਦਿੰਦੇ ਆ ਉਹ ਤਨ ਦਾ ਰੋਗ ਉਸੇ ਵੇਲੇ ਦੂਰ ਹੋ ਜਾਂਦਾ ਸੋ ਉਸ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਦੀਆਂ ਮਹਾਨ ਵਡਿਆਈਆਂ ਮਹਾਨ ਬਖਸ਼ਿਸ਼ਾਂ ਆਪਾਂ ਸਰਵਣ ਕਰ ਰਹੇ ਆ ਮੈਂ ਇੱਥੇ ਆਪਣੀਆਂ ਵਿਚਾਰਾਂ ਨੂੰ ਸੰਕੋਚ